ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸੁਰਸਿੰਘ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਵੀਰ ਸੰਦੀਪ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ।
ਘੋੜਾ ਜਿਹਾ ਮਾਰ ਲਓ।
ਸੋ ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਨੂੰ ਆਪਾਂ ਟੋਟਲ ਵੈਸੇ 6 ਨਗ ਦਿਖਾਉਣੇ ਆ, 4 ਵਹਿੜਾਂ, 2 ਮੱਝਾਂ ਝੋਟੀਆਂ। ਮੱਝਾਂ ਦੋਵੇਂ ਗੱਭਣਾਂ, ਠੀਕ ਆ ਜੀ। ਮਾਲ ਅੱਜ ਜ਼ਿਆਦਾਤਰ ਜਿਹੜਾ ਆਪਾਂ ਤੁਹਾਨੂੰ ਗੱਭਣ ਦਿਖਾਉਣਾ, ਇੱਕੋ ਇੱਕ ਵਹਿੜ ਸੂਈ ਸਵਾਈ ਆ। ਜਰਸੀ ਕ੍ਰੋਸ ਬਰੀਡ ਦੇ ਵਿੱਚ HF cross, ਤੇ ਮੱਝਾਂ ਦੇ ਵਿੱਚ ਜੇਕਰ ਗੱਲ ਕਰੀਏ ਤੇ ਇੱਕ niliravi ਦੀ ਮੱਝ ਦਿਖਾ ਦਿਆਂਗੇ। ਸੋ ਟੋਟਲ 6 ਨਗ ਹੋਣਗੇ, ਬਾਕੀ 6 ਨਗਾਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਸੋ ਵੀਡੀਓ ਦੇ ਨਾਲ ਸਾਰੇ ਫਾਰਮਰ ਭਰਾ ਆਪਣੇ ਤੁਸੀਂ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਵੀਰਾਂ ਨੂੰ ਮਿਲ ਸਕੇ। ਬਾਕੀ ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਕਿੱਲੇ ਤੇ ਆਉਂਦੇ ਰਹਿੰਦੇ ਆ। ਸੋ ਆਏ ਗਏ ਨਵੇਂ ਨਗਾਂ ਦੀ ਡਿਟੇਲ ਆ ਤੁਸੀਂ ਸਮੇਂ-ਸਮੇਂ ਨਾਲ ਆਪਣੀ ਲੈਂਦੇ ਰਿਹਾ ਕਰੋ। ਤੇ ਬਾਕੀ ਮੇਰਾ ਵੀਰ ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਣਗੇ, ਨੰਬਰਾਂ ਤੇ ਕਾਲ ਕਰਕੇ ਤੁਸੀਂ ਗੱਲਬਾਤ ਕਰ ਲਿਆ ਜੇ। ਅੱਜ 12 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਸ਼ਾਮ ਦੇ 4 ਵਜੇ ਦਾ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੰਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਬੜੇ ਵਧੀਆ ਸੰਦੀਪ ਸਿੰਘ, ਠੀਕ ਠਾਕ?
ਬੜੀ ਕਿਰਪਾ ਗੁਰੂ ਰਾਮਦਾਸ ਜੀ।
ਚਲੋ ਸ਼ੁਕਰ ਹੈ ਮਾਲਕ ਦਾ। ਸੰਦੀਪ, ਨਾਗ ਅੱਜ ਟੋਟਲ 6 ਆ ਵੀਰ।
6 ਨਾਗ ਆ ਸੰਧੂ ਸਾਹਿਬ, 2 ਆਪਣੇ ਕੋਲ ਝੋਟੀਆਂ ਵਾ, ਉਹ ਵੀ ਗੱਭਣਾ ਵਾ, ਤੇ ਜਿਨ੍ਹਾਂ ਦੇ ਵਿੱਚ 3 ਵਹਿੜਾਂ ਗੱਭਣਾ ਜੀ, ਇੱਕ ਵਹਿੜ ਸੂਈ ਹੈ ਜੀ ਆਪਣੇ ਕੋਲ।
ਆ ਆ ਆ ਠੀਕ ਆ।
ਹਾਂਜੀ,
ਵੀ ਅੱਜ ਜ਼ਿਆਦਾਤਰ ਪਸ਼ੂ ਆਪਣੇ ਕੋਲ ਗੱਭਣ ਹੀ ਆ।
ਗੱਭਣੀਆਂ ਸੰਧੂ ਸਾਹਿਬ, ਸੂਆ ਮਾਲ ਘੱਟ ਮਿਲਦੇ ਆ ਬਾਹਰੋਂ, ਤੇ ਫਿਰ ਗੱਭਣ ਤੇ ਲੈਣਾ ਹੀ ਲੈਣਾ, ਫਿਰ ਗੱਭਣ ਆਪੇ ਤਿਆਰ ਹੋ ਕੇ ਵਿਕ ਜੂਗਾ।
ਹੂੰ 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 ਉਹ ਮਾਲ ਵਪਾਰ ਦਾ ਕੰਮ ਲੈਣਾ ਹੀ ਪੈਂਦਾ ਫਿਰ, ਹਨਾ।
ਲੈਣਾ ਪੈਂਦਾ ਸੰਧੂ ਸਾਹਿਬ, ਆਪੇ ਕਰਮ ਵਾਲੀਆਂ ਹੁਣ ਇਹ 2 ਰੁਪਏ ਭਾਣਾ ਲਈਆਂ, ਭਾਣਾ ਹੀ ਦੇ ਦਾਂਗੇ, ਸੂਈਆਂ ਸੂਈਆਂ ਸਾਂਭ ਕੇ ਵੇਚ ਲਾਂਗੇ, ਕੋਈ ਧੁੜਕੋ ਨਹੀਂਗਾ।
ਚਲੋ ਬਸ ਲਓ ਵੀ ਗੱਲਾਂ ਦੋ ਆ ਦੋਸਤੋ।
ਹਾਂਜੀ,
ਕਈ ਵਾਰ ਮਾਲ ਸੋਇਆ ਸਵਾਇਆ ਭਰਾ ਜਾਂ ਪੂਰੀ ਤਿਆਰੀ ਤੇ ਖਰੀਦਦੇ ਆ ਤੇ ਮਾਲ ਪੂਰੇ ਰੇਟ ਭਾਅ ਪੜਤੇ ਦੇ ਵਿੱਚ ਜਾਂਦਾ, ਠੀਕ ਹੈ ਜੀ। ਅੱਜ ਕਿਤੇ ਨਾ ਕਿਤੇ 2 ਰੁਪਈਏ ਕਈ ਪਸ਼ੂ ਸਸਤਾ ਮਿਲ ਜੂਗਾ ਤੁਹਾਨੂੰ, ਕਿਉਂਕਿ 2 4 5 ਦਿਨ ਹਫ਼ਤਾ ਖੰਡ ਸਾਂਭਣ ਦੀ ਲੋੜ ਪਊਗੀ ਤੇ ਆਪਣੀ ਬਿਲਕੁਲ ਅੱਖੀ ਦੇਖ ਰੇਖ ਦੇ ਵਿੱਚ ਮੇਰਾ ਭਰਾ ਤੁਸੀਂ ਸਵਾਲੋਗੇ ਪਸ਼ੂ ਨੂੰ, ਠੀਕ ਆ। ਤੇ ਸ਼ੁਰੂਆਤ ਆਪਾਂ ਕਰ ਲੈਨੇ ਵੀਰ ਸੰਦੀਪ, ਪਹਿਲੇ ਨੰਬਰ ਤੇ ਜਰਸੀ ਕ੍ਰਾਸ।
ਜਰਸੀ ਕ੍ਰਾਸ ਵਹਿੜ ਆ ਗਈ ਸੰਧੂ ਸਾਹਿਬ।
ਹਾਂਜੀ
ਇਹ ਸੰਧੂ ਸਾਹਿਬ ਤੀਜਾ ਸੂਆ ਸੂਣੀ ਆ ਜੀ ਐਰਕੀ।
ਠੀਕ ਹੈ,
ਦੂਜੇ ਸੂਏ ਦਾ ਰਿਕਾਰਡ ਚਲੋ ਉਹਨਾਂ ਵੀਰਾਂ ਨੇ ਤੇ ਆਪਾਂ ਨੂੰ ਦੱਸਿਆ ਜੀ 17-18 ਕਿਲੋ ਦਾ, ਤੇ ਅਜੇ ਨਰਮ ਜੇ ਘੱਟੋ ਘੱਟ ਹਫਤੇ ਦੀ, ਅਜੇ ਹਫਤਾ ਵੇਖੋ ਢਿੱਲ ਢੱਲ ਕਿੰਨੀ, ਥਣ ਥੁਣ ਬੜਾ ਪਿਆਰਾ ਲੱਗਾ, ਤੇ ਹਫਤਾ ਲੈਣਾ ਜੀ ਆਰਾਮ ਨਾਲ।
ਠੀਕ ਹੈ। ਹਫਤਾ ਸਮਾਂ ਲੈਂਦੀ ਆ। ਲਓ ਵੀ 1 ਵੀਕ ਸਮਾਂ ਦੋਸਤੋ ਪੈਂਡਿੰਗ, ਇੱਕ ਹਫਤੇ ਦਾ ਸਮਾਂ ਬਾਕੀ ਆ। ਦੂਜਾ ਸੂਆ ਇਸ ਵੈੜ ਨੇ ਸੂਣਾ। ਬਾਕੀ ਲੜਾ ਲੁੜਾ ਕਾਫੀ ਆ, ਥਣ ਪੂਰਾ ਮੁੱਠੀ ਮੁੱਠੀ। ਤੇ ਰੰਗ ਕਲਰ ਦੀ ਗੱਲ ਕਰ ਲਈਏ ਤੇ ਆਪਾਂ ਜਿੱਦਾਂ ਲਾਲ ਰੰਗ ਦੇ ਵਿੱਚ ਵੇਖਦੇ ਆ, ਲਾਈਟ ਰੈੱਡ ਕਲਰ ਦੇ ਵਿੱਚ ਵੈੜ ਆ।
ਸਾਫ ਸੁਥਰੀ ਚੰਗੀ ਆ। ਆਹ ਢਿੱਲ ਵੇਖੋ ਕਿੰਨੀ ਆ
ਸੋ ਢਿੱਲ ਢੁੱਲ ਕਾਫੀ ਜ਼ਿਆਦੀ ਆ, ਠੀਕ ਆ। ਬਾਕੀ ਐਨ ਟਿੱਪਣ ਵਾਲੀ ਪੂਰੀ ਪੂਰੀ ਤਸੱਲੀ ਨਾਲ।
ਸੰਧੂ ਸਾਹਿਬ, ਸੋਨੇ ਵਰਗੀ ਤਿੱਪਣ। ਮੇਰੀ ਕਿਆ ਫੜੀ ਗਾੜੀਆਂ ਉੱਤੇ ਟਿੱਪ ਕੇ ਵਿਖਾਈਏ ਮਾੜੀ, ਆਪਾਂ ਵਿਖਾ ਦਨੇ ਜਮਾਂ ਥਣਾ ਜੀ, ਪਰ ਮਾੜੀ ਮਾੜੀ ਫੜ ਲਓ।
ਹਾਂ ਲਓ ਵੀ ਸੋ ਨਾਲ ਦੀ ਨਾਲ ਹੀ ਕੋਈ ਦੋਸਤੋ ਟਿੱਪ ਕੇ ਤਸੱਲੀ ਕਰਵਾ ਦਿੰਦੇ ਆ ਚੌਂ ਥਣਾਂ ਦੀ।
ਆਹ ਵੇਖੋ ਜੀ ਸੰਧੂ ਸਾਹਿਬ, ਇੱਧਰ ਆਓ। ਆਹ ਮੂਹਰਲਾ ਥਣ ਪਹਿਲਾ ਅਜੇ ਮਖਿਆਲ ਆਉਂਦਿਆ ਜੀ।
ਲੈ
ਆਹ ਕਬਹਿਣੀ ਵਾਲਾ ਅਗਲਾ, ਆਹ ਮਗਰਲਾ ਬਹਿਣੀ ਵਾਲਾ ਜੀ,
ਲਓ ਜੀ, ਕਰੋ ਚੈੱਕ।
ਆਹ ਕਬਹਿਣੀ ਵਾਲਾ ਜੀ,
ਠੀਕ ਠੀਕ ਆ।
ਬਿਲਕੁਲ ਸੰਧੂ ਸਾਹਿਬ ਮਖਿਆਲ ਆਉਂਦਿਆ ਜੀ। ਛੱਡ ਦਿਓ ਜੀ।
ਲਓ ਵੀ ਠੀਕ ਆ ਜੀ। ਸੋ ਇਹ ਤਿੱਪਣ ਹੋ ਗਿਆ, ਬਾਕੀ ਖੋਲ ਕੇ ਤੋੜ ਕੇ ਦਿਖਾ ਦਈਏ।
ਲਓ ਜੀ, ਤੋਰ ਮਰੀਕੇ
ਸੋ ਦੂਜਾ ਸੂਬਾ, ਬਾਕੀ ਸਮਾਂ ਦੋਸਤੋ 8 7 8 7 ਕੁ ਦਿਨ ਹਜੇ ਦਾ ਪੈਂਡਿੰਗ। ਸਮਾਂ ਆਰਾਮ ਨਾਲ ਕਰਮਾਂ ਵਾਲੀ ਕੱਢਦੀ ਹਜੇ, ਠੀਕ ਆ ਜੀ। ਸੋ ਜਿੰਨਾ ਕੁ ਲੈ ਜੇ ਸਮਾਂ ਉਨੀ ਕੁ ਬਣ ਬੁਣ ਕੇ ਤਿਆਰ ਹੋ ਜੂਗੀ।
ਐਂ ਤੋਰਦੇ ਆ ਜੀ।
ਐ ਨੂੰ ਤੋੜ ਦੇ ਮਰੀਕ, ਐ ਨੂੰ ਵੀ। ਹਾਂ
ਚੰਗੀ ਸਾਫ ਸੁਥਰੀ ਆ ਸੰਧੂ ਸਾਹਿਬ ਜਿੰਨੀ ਹੈਗੀ ਵੈੜ।
ਹਾਂ, ਲਓ ਜੀ, ਇਹ ਢਾਂਚਾ ਮੀਡੀਅਮ ਹਾਈਟ ਦੇ ਵਿੱਚ, ਜਿੱਦਾਂ ਇੱਕ ਆਪਾਂ ਪੰਜਾਬ ਵਾਲੀ ਜਰਸੀ ਵੇਖਦੇ ਆ ਤੇ ਕੱਦ ਹਾਈਟ ਓਡਾ ਹੀ ਆ, ਠੀਕ ਆ ਜੀ। ਬਾਕੀ ਥੱਲਿਓਂ ਕਰਮ ਵਾਲੀ ਸਾਫ ਸੁਥਰੀ ਆ।
ਮਾਣਾ ਸੰਧੂ ਸਾਹਿਬ ਪਟਾਕੇ ਪਾ ਦੋ ਥੱਲਿਓਂ, ਅਜੇ ਹਫਤਾ ਲੈ ਨਾ ਆਰਾਮ ਨਾਲ ਇਹਨੇ।
ਹਾਂ,
ਫੇਸ ਕੁਆਲਿਟੀ ਵੇਖੋ ਬਾਕੀ ਕਿੱਡੀ ਸਾਫ ਆ।
ਠੀਕ ਆ, ਠੀਕ ਆ। ਲੈ ਵੀ ਮਰੀ ਮੋੜਦਾ ਤੂੰ।
ਆਕੜਾ ਦੇਣਾ ਇੱਕ ਗੇੜਾ ਇਹਨੇ। ਬਾਕੀ ਸੰਧੂ ਸਾਹਿਬ ਥਣ ਥੁਣ ਦੀ ਸਪੇਸ ਵੇਖੋ, ਸੁਥਰੀ ਆ ਜਿੰਨੀ ਹੈਗੀ ਆ।
ਨਹੀਂ ਚੰਗੀ ਆ, ਸਾਫ ਸੁਥਰੀ ਆ।
ਹਾਂਜੀ,
ਸੋ ਢਾਂਚਾ ਆਪਾਂ ਤੁਹਾਨੂੰ ਪਹਿਲਾਂ ਦੱਸ ਦਿੱਤਾ, ਠੀਕ ਆ ਜੀ, ਮੀਡੀਅਮ ਹਾਈਟ ਦੇ ਵਿੱਚ ਦੂਜਾ ਸੂਬਾ ਸੁੰਦੀ ਆ ਕਰਮਾਂ ਵਾਲੀ, ਠੀਕ ਆ।
ਨਿੱਗਰ ਚੰਗੀ ਆ ਜੀ।
ਆ ਬਾਕੀ ਠੀਕ ਆ।
ਲੈ ਅਮਰੀਕੀ
ਅੱਛਾ, ਦਿਨ ਲੈਂਦੀ 8-7 ਆਰਾਮ ਨਾਲ।
8 ਦਿਨ ਆਰਾਮ ਨਾਲ ਲਏ ਨੇ ਸੰਧੂ ਸਾਹਿਬ ਨੇ।
ਹਾਂਜੀ ਹਾਂਜੀ।
ਬਾਕੀ ਜਿੰਨੀ ਹੈਗੀ ਸੁਥਰੀ ਆ, ਸਫਾਈ ਵਾਲੀ ਆ ਜਿੰਨੀ ਹੈਗੀ ਸੰਧੂ ਸਾਹਿਬ।
ਆ ਨਹੀਂ ਨਹੀਂ, ਚੰਗੀ ਆ, ਚਮਕ ਦਮਕ ਪੂਰੀ ਹੈ ਕਿ।
ਹਾਂਜੀ, ਜੰਗ ਤਾਂ ਪੂਰੀ, ਬਾਕੀ ਦੁੱਧ ਵੀ ਚੰਗਾ ਚਵਾਊਗੀ ਮਹਾਰਾਜ ਸੁੱਖ ਰੱਖੇ।
ਤੇ ਸੰਦੀਪ ਦੇ ਦਾਂਗੇ ਕਿੰਨੇ ਦੀ?
ਸੰਧੂ ਸਾਹਿਬ ਆਪਾਂ ਕੋਈ 65.5 ਨਹੀਂ ਮੰਗਣਾ, ਮੁੱਲ ਜੇ ਦਾ 52,000 ਰੁਪਈਆ, 50,000 ਦੀ ਜਾਂਦੀ ਹੈ ਜੀ।
ਆ ਆ 50,000 ਦੀ ਆਪੇ ਕਰਕੇ ਛੋੜ ਦੇ ਦਈਏ, ਇੱਕੋ ਇੱਕ ਗੱਲ ਕਰਕੇ ਵੀ ਆਪ ਚਲੋ ਸਾਂਭਣੀ ਹੈ ਕਿਸੇ ਭਰਾ ਨੇ।
ਹਾਂਜੀ, ਇੱਕੋ ਹੀ ਗੱਲ ਕਰ ਦਈਏ, 47,000 ਦੀ ਜਾਂਦੀ ਹੈ ਜੀ।
47 ਦੀ ਹੋਰ ਕਰ ਦਈਏ ਵਿੱਚੋਂ।
ਹਾਂਜੀ, 2000 ਛੋੜ ਹੋਰ ਕਰ ਦੋ, 45,000 ਦੀ ਜੱਸ ਨੂੰ ਜਾਣ ਦੋ ਜੀ, 45,000 ਦੀ ਜਾਣ ਦੋ।
ਆ ਬਸ ਠੀਕ ਆ। ਲਓ ਵੀ 45,000 ਦੀ।
ਬਾਕੀ ਵੈੜ ਚੰਗੀ ਆ ਸੰਧੂ ਸਾਹਿਬ, ਸਾਫ ਸੁਥਰੀ, ਜੇ ਕੋਈ 4 ਦਿਨ ਸਾਂਭ ਲੂਗਾ ਤੇ ਬਾਹਰੋਂ ਚਲੋ ਆਪਾਂ ਨੂੰ ਵੀ ਇਹ ਭਾਣਾ ਨਹੀਂ ਮਿਲ ਦੇਣੀ ਕਿਸੇ ਦੀ।
ਹਾਂ, ਲਓ ਵੀ ਮਾਲ ਬਿਲਕੁਲ ਸਾਫ ਸੁਥਰਾ, ਠੀਕ ਆ ਜੀ। 45,000 ਦੀ ਹਾਂ ਜਾਂ ਨਾ ਹੋ ਜੂਗੀ ਯੈਸ ਨੂੰ।
ਜੱਸ ਨੂੰ ਜੀ।
ਅੱਗੇ ਇੱਕ ਤੁਹਾਨੂੰ ਡੱਬੀ ਵੈੜ ਦਿਖਾ ਦਿੰਦੇ ਆ, HF cross, ਇਹ ਵੀ ਗੱਭਣ।
ਇਹ ਵੀ ਸੰਧੂ ਸਾਹਿਬ ਕ੍ਰਾਸ ਦੇ ਵਿੱਚ ਆ ਗਈ, ਬਾਕੀ ਤਪਾਈ ਤਪੂਈ ਇਹਦੀ ਵੀ ਬੜੀ ਜ਼ਿਆਦਾ ਚੰਗੀ ਆ।
ਠੀਕ ਆ ਵੀਰੇ।
ਅਮਰੀਕੇ ਬੜੀ ਮਾੜੀ ਜਿਹੀ ਟਿੱਪ ਕੇ ਵਿਖਾਈਏ ਵੀ।
ਲਓ ਵੀ, ਇਹ ਵੀ ਦੋਸਤੋ ਟਿੱਪ ਕੇ ਦਿਖਾ ਦਿੰਦੇ ਨਾਲ ਦੀ ਨਾਲ, ਕਿਉਂ ਪਸ਼ੂ ਜ਼ਿਆਦਾਤਰ ਗੱਭਣ ਨੇ।
ਸੰਧੂ ਸਾਹਿਬ ਆਪਾਂ ਤਸੱਲੀਆਂ ਕਰਾ ਕਰਾ ਪਸ਼ੂ ਵੇਚਣੇ ਆ।
ਆ ਲਓ ਵੀ ਕਰੋ ਚੈੱਕ।
ਆਹ ਬਹਿਣੀ ਵਾਲਾ ਥਾਂ ਜੀ, ਇਹਦੇ ਮਖਿਆਲ ਹੀ ਆਉਂਦੇ ਆ ਵੇਖੋ। ਆਹ ਅਗਲਾ ਕਬਹਿਣੀ ਵਾਲਾ
ਇਹ ਅਗਲੇ ਦੋਵੇਂ ਥਾਣਾਂ ਦੀ ਪਹਿਲਾਂ ਟਿੱਪਣ ਵੇਖ ਲਓ ਤੁਸੀਂ, ਆ ਮਗਰਲੇ ਥਾਣਾ। ਲੈ ਵੀ,
ਸੰਧੂ ਸਾਹਿਬ, ਇਹ ਵੀ ਅਜੇ ਹਫਤਾ ਲੈ ਜਾਊਗੀ ਘੱਟੋ ਘੱਟ।
ਲੈ ਵੀ ਅਮਰੀਕ ਬਾਈ ਖੋਲ ਲੈ ਇਹਨੂੰ। ਇਹ ਤੀਜਾ ਸੂਆ ਕਿ ਦੂਜਾ ਸੰਦੀਪ?
ਤੋੜ ਕੇ ਅਮਰੀਕਾ ਦੂਜਾ ਦੂਜਾ ਪਿਓਰ ਦੂਜਾ ਜੀ। ਪਹਿਲੇ ਸੂਏ ਸੰਧੂ ਸਾਹਿਬ 19-20 ਕਿਲੋ ਦੁੱਧ ਪਾਇਆ ਵੈੜ ਨੇ।
ਦੂਜਾ ਸੂਆ, ਠੀਕ ਆ।
ਦੂਜਾ ਸੂਆ ਨਿੱਗਰ ਚੰਗੀ, ਫੇਸ ਕੁਆਲਿਟੀ ਵੇਖੋ।
ਹਾਂ, ਲਓ ਵੀ ਬਾਕੀ ਰੰਗ ਬਾਜਾ ਕਰਮਾਂ ਲਈ, ਠੀਕ ਆ ਜੀ। ਡੱਬੀ ਵੈੜ ਆ, ਵਾਈਟ ਤੇ ਬਲੈਕ, ਥਣ ਪੂਰਾ ਹੱਥੀ ਮੁੱਠੀ ਵਾਲਾ।
ਸਹੀ ਹੈ, ਸਹੀ ਹੈ, ਸਹੀ ਹੈ।
ਸੋ ਟਿੱਪ ਕੇ ਆਪਾਂ ਦਿਖਾਈ ਦਿੱਤੀ ਸਾਰੇ ਭਰਾਵਾਂ ਨੂੰ, ਠੀਕ ਆ ਜੀ। ਟਿੱਪਣ ਇੱਕ ਨੰਬਰ ਆ।
ਨਿੱਗਰ ਆ ਜਿੰਨੀ ਹੈਗੀ ਸੰਧੂ ਸਾਹਿਬ। ਬਾਕੀ ਫੇਸ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ। ਮੋੜ ਲਾ ਅਮਰੀਕੇ।
ਲਿਆਓ ਜੀ, ਆਹ ਦੇਖੋ ਮੂੰਹ ਮੱਥਾ ਕਰੋ ਚੈੱਕ, ਠੀਕ ਆ।
ਤੇ ਦੇਣੇ ਵੀ ਤਕਰੀਬਨ ਉਨੇ ਕੀ ਆ, 5-7 ਹਨਾ।
ਹਫਤਾ ਲੈ ਜਾਓ, ਹਫਤਾ ਲੈ ਜਾਓ। ਹਾਂਜੀ, ਚੰਗੀ ਖੁੱਲੂ ਥੱਲੇ ਹੋਗੇ ਵੈੜ।
ਲਓ ਵੀ, ਹਾਂ
ਬਾਕੀ ਤੱਪਣ ਤੱਪਣ ਬੜੀ ਚੰਗੀ ਆ ਵੈੜ, ਇਹੀ ਖਾਨਦਾਨੀ ਸੰਧੂ ਸਾਹਿਬ ਬਹੁਤ ਜ਼ਿਆਦਾ।
ਲਓ ਵੀ, ਠੀਕ ਆ ਜੀ। ਤੇ ਬਾਕੀ ਮੇਲਾ ਲੁੱਟਣ ਵਾਲਾ ਕੰਮ ਹੀ ਆ ਦੋਸਤੋ, ਜਾਇਜ਼ ਰੇਟ
ਮੇਲਾ ਮੇਲਾ ਹੀ ਲੁੱਟਣ ਵਾਲਾ, ਫਿਰ ਫਿਕਸ ਰੇਟ ਹੀ ਪਾਉਣੇ, ਫਿਕਸ ਜੀ,
ਆ, ਰੇਟ ਫਿਕਸ ਹੀ ਆ।
ਫਿਕਸ ਰੇਟ ਪਾਉਣੇ ਸੰਧੂ ਸਾਹਿਬ, ਫਿਕਸ।
ਠੀਕ ਆ, ਠੀਕ ਆ। ਲੈ ਵੀ ਸੰਦੀਪ, ਬਾਕੀ ਟਿੱਪ ਕੇ ਦਿਖਾਤੀ ਆ, ਬਾਡੀ ਬੂਡੀ ਸਟਰਕਚਰ ਚੰਗਾ ਕਰਮ ਵਾਲੀ ਦਾ।
ਸੰਧੂ ਸਾਹਿਬ ਵੱਛੀ ਬਹੁਤ ਜ਼ਿਆਦਾ ਚੰਗੀ ਜੇ। ਆਹ ਵੇਖੋ ਢਿੱਲ ਢੁੱਲ ਕਿੰਨੀ ਆ ਵੈੜ ਦੇ, ਵੈੜ ਬਹੁਤ ਜ਼ਿਆਦਾ ਖਰੀ ਜੇ।
ਹੂੰ ਹੂੰ
ਜੇ ਅਗਰ ਵੱਛੀ ਦੀ ਗੱਲ ਕਰੀਏ, ਵੱਛੀ ਨਹੀਂ ਅੰਤ ਕੋਈ ਵੀ ਕਰਮ ਵਾਲੀ ਦਾ, ਚੰਗੀ ਢਿੱਲ ਢਾਲ ਝੋਲ ਝਾਲ ਚੰਗੀ ਆ।
ਲੈ ਵੀ ਕਿੰਨੇ ਦੀ ਹੁੰਦੀ ਆ ਸੰਦੀਪ?
ਸੰਧੂ ਸਾਹਿਬ ਮੁੱਲ ਕਰਦੇ ਇਹਦਾ ਆਪਾਂ 65,000 ਰੁਪਈਆ, 62,000 ਦੀ ਵੱਛੀ ਦਈਏ ਸੰਧੂ ਸਾਹਿਬ, ਫੇਰ ਉਹ ਦਾ
ਆਹ ਇਹ ਰੋਕ ਆਉਂਦਾ ਹੈ।
ਚੰਗੀ ਵਾਧੀ ਜ਼ਿਆਦੀ ਹੈ ਤੇ ਚਲੋ ਫੇਰ 1000 2000 ਲੱਭਣਾ।
ਹਾਂ ਨਹੀਂ, ਹੁਣ ਮੰਨ ਲਾ ਵੀ ਉਧਰੋਂ ਜੰਗ ਟਲ ਗਈ ਤੇ ਇੱਧਰ ਨਾ ਜੰਗ ਲਾਈਏ ਹੈ।
ਹਾਂਜੀ, 60 ਦੀ ਜਾਣ ਦੋ, 60 ਦੀ ਦੇ ਦਈਏ, 60 ਦੀ ਦੇ ਦਈਏ, ਦੋ ਛੱਡ ਦੀ 58,000 ਦੀ ਦੇ ਦਾਂਗੇ ਸੰਧੂ, ਬਿਲਕੁਲ ਜਾਇਜ਼ 58,000 ਦੀ ਦੇ ਦਾਂਗੇ ਸੰਧੂ ਸਾਹਿਬ, ਬਿਲਕੁਲ ਜਾਇਜ਼ ਰੇਟ ਕੀਤਾ ਜੀ, ਬਿਲਕੁਲ ਫਿਕਸ ਰੇਟ ਜਾਇਜ਼ ਰੇਟ ਕੀਤਾ ਜੇ।
ਆ ਜੈ ਜੀ 60 ਦੀ 58 ਦੀ। ਲਓ ਵੀ 58,000 ਦੀ ਇਹ ਦੋਸਤੋ ਮਿਲ ਜੂਗੀ, ਠੀਕ ਆ। ਬਾਕੀ ਮੇਰਾ ਭਰਾ ਕਰੋ
ਵੈੜ ਬਹੁਤ ਜ਼ਿਆਦਾ ਵੱਡੀ ਆ, ਚੰਗੀ ਆ।
58,000 ਦੀ ਇਹ ਹਾਂ ਜਾਂ ਨਾ ਮਿਲ ਜੂਗੀ। ਬਾਕੀ ਸਾਫ ਸੁਥਰੀ ਆ, ਲੇਵੇ ਵਾਲੇ ਪਾਸਿਓਂ ਕੋਈ ਬੱਚਾ ਫੋੜ ਨਹੀਂ ਗੀ ਨਾਲ, ਠੀਕ ਆ। ਚਾਰੇ ਥਾਣ ਤੇ ਮੂੰਹ ਮੱਥੇ ਦੀ ਚੰਗੀ ਆ,
ਇਸ ਕੁਆਲਿਟੀ ਸੰਧੂ ਸਾਹਿਬ ਵੇਖੋ, ਬਿਲਕੁਲ ਨਿੱਕੀ ਜੀ ਕ੍ਰਾਸ ਬਰੀਡ ਦੇ ਵਿੱਚ ਆ, ਬਿਲਕੁਲ ਨਿੱਕੀ ਜੀ ਆ।
ਡਿਜ਼ਾਈਨ ਡਿਜ਼ਾਈਨ ਚੰਗਾ, ਚਲੋ ਬਹੁਤ ਵਧੀਆ ਚੰਗੀ ਗੱਲ ਆ। ਦੂਜਾ ਸੂਆ ਸੁੰਦੀ ਹੈ ਕਰਮਾਂ ਵਾਲੀ।
ਹਾਂਜੀ,
ਬਾਕੀ ਚਿਹਰੇ ਚੂਰੇ ਤੋਂ ਸਾਰੇ ਭਰਾਵਾਂ ਨੇ ਜੱਜਮੈਂਟ ਕਰ ਹੀ ਲੈਣੀ ਆ। ਇੱਧਰ ਇੱਕ ਤੁਹਾਨੂੰ ਇੱਕ ਹੋਰ ਕ੍ਰੋਸ ਵਿਖਾ ਦਿੰਦੇ ਵੈੜ ਆਪਾਂ
ਇਹ ਵੀ ਸੰਧੂ ਸਾਹਿਬ ਜਰਸੀ ਕ੍ਰਾਸ ਜੀ ਆ ਗਈ, ਚੰਗੀ ਵੈੜ ਆ, ਖੋਲੀ ਅਮਰੀਕੇ।
ਆ, ਲਾਲ ਰੰਗ ਆ।
ਬਾਕੀ ਲੇਵਾ ਲੂਆ ਬੜਾ ਜ਼ਿਆਦਾ ਸਾਫ ਆ, ਢਿੱਲ ਢੁੱਲ ਵੀ ਚੰਗੀ ਵੈੜ ਦੇ, ਥਣ ਥੱਪਾ ਵੇਖੋ, ਇਹ ਵੀ ਟਿੱਪ ਕੇ ਵਿਖਾ ਦਈਏ।
ਲੈ ਵੀ, ਲੈ ਵੀ ਨੋਕ ਵਾਲਾ ਥਾਣਾ ਕਰਮਾਂ ਵਾਲੀ ਦਾ, ਠੀਕ ਆ ਜੀ।
ਖਲੋ ਜਾ ਇੱਕ ਮਿੰਟ, ਮਾੜਾ ਜਿਹਾ ਫੜ ਇਹਨੂੰ।
ਸੋ ਤਿਆਰੀ ਤਿਊਰੀ ਇਹ ਵੀ ਕਰਮਾਂ ਵਾਲੀ ਕੰਪਲੀਟ ਕਰੀ ਆਉਂਦੀ ਆ। ਇਧਰੋਂ ਤੁਹਾਨੂੰ ਆਪਾਂ ਦਿਖਾ ਦਿੰਦੇ ਆ ਤਿੱਪਣ ਆ, ਕਰੋ ਚੈੱਕ। ਲਓ ਜੀ, ਇਹ ਮਗਰਲੇ ਥਾਣਾ।
ਬਸ 2-4 ਦਿਨ ਹੀ ਲਊ ਸੰਧੂ ਸਾਹਿਬ, ਤਿਆਰੀ ਜੀ ਆ ਬਿਲਕੁਲ ਫਿਕਸ ਤੇ, ਬੋਲਾ ਭਾਨਾ ਹੀ ਆ, ਪਰ ਮਾਲੇ 2-4 ਦਿਨ ਹੀ ਲਊਗੇ।
ਹਾਂ ਲੈ ਵੀ ਥਾਣ ਵੀ ਦੂਰਾ ਲੱਗਾ ਕਰਮਾਂ ਵਾਲੀ ਨੂੰ।
ਸੰਧੂ ਸਾਹਿਬ ਚੋਣ ਨਾ ਮਾੜਾ ਹੋਊ ਪਸ਼ੂ ਕੋਈ ਵੀ, ਆਪਾਂ ਟਿਪ ਟਿਪ ਵਿਖਾ ਕੇ ਤੇ ਫਿਰ ਵੇਚਣਾ ਮਾਲ ਸੰਧੂ ਸਾਹਿਬ, ਕੋਈ ਨਾੜ ਗਿਲਟੀ ਹੋਵੇ ਫੁੱਲ ਗਰੰਟੀ ਹੋਊਗੀ ਆਪਣੀ।
ਲੈ ਵੀ ਮਰੀਕ ਖੋਲ ਵੀਰ ਆ, ਫੇਰ ਬਸ ਜੀ ਬਸ। ਲਓ ਵੀ ਪਸ਼ੂ ਸਾਰੇ ਦੋਸਤੋ ਚੰਗੇ ਆ, ਕਿਸੇ ਮੇਜਰ ਕੋਈ।
ਬਾਕੀ ਲੰਮੀ ਬੜੀ ਆ ਸੰਧੂ ਸਾਹਿਬ ਵੈੜ, ਚਲੋ ਪੱਠਾ ਡੱਕਾ ਨਹੀਂ ਹੈਗਾ ਹੁਣ, ਥੋੜਾ ਜਿਹਾ ਉਹਦੀ ਮੁਸ਼ਕਲ ਆਉਂਦੀ ਹੀ ਆ ਸਾਨੂੰ ਵੀ, ਤੇ ਬਾਕੀ ਸਾਫ ਸੁਥਰੀ ਚੰਗੀ ਜਿੰਨੀ ਹੈਗੀ ਆ।
ਹਾਂ ਹਾਂ
ਥੋੜੀ ਸਾਂਭੀ ਕਿਸੇ ਵੀਰ ਨੇ ਘੱਟ ਆ, ਚਿਚੜਾਂ ਵਾਲੀ ਦਵਾਈ ਦੂਈ ਮਰੀ ਆ, ਚਿਚੜਾਂ ਵਾਲੀ ਦਵਾਈ ਦੂਈ ਵੀ ਸੰਧੂ ਸਾਹਿਬ ਮਾਰੀ ਆ ਵਿਚਾਰੀ ਦੇ, ਝੜ ਜਾਣੇ ਹੁਣ ਸਾਰੇ, ਕਿਸੇ ਨੇ ਧਿਆਨ ਹੀ ਨਹੀਂ ਦਿੱਤਾ।
ਆ ਥੋੜੀ ਸੇਵਾ ਵਾਲੇ ਪਾਸੇ ਨਰਮ ਰਹੀ ਆ। ਹਾਂ ਆ ਧਿਆਨ ਹੀ
ਵੈੜ ਬਹੁਤ ਖਰੀ। ਹਾਂਜੀ, ਥਣ ਥੁਣ ਕਿੱਡਾ ਚੰਗਾ ਲੱਗਾ, ਵੱਛੀ ਚੰਗੀ ਜਿੰਨੀ ਹੈਗੀ ਸੰਧੂ ਸਾਹਿਬ।
ਨਹੀਂ, ਚੰਗੀ ਵੈੜ ਚੰਗੀ ਆ ਦੋਸਤੋ।
ਮੋੜੋ ਸੰਧੂ ਸਾਹਿਬ, ਮੋੜੇ ਨਿਕੂ ਸੰਧੂ ਸਾਹਿਬ, ਥਣ ਥੁਣ ਤੋਂ ਵਿਖਾ ਦਿਓ ਇੱਕ ਵਾਰੀ,
ਮੈਂ ਤਾਂ ਆਖਿਆ ਮੋੜ ਸੰਧੂ ਸਾਹਿਬ, ਮੈਂ ਤਾਂ ਫੜਾਉਣ ਲੱਗਿਆ ਕੈਮਰਾ ਤੈਨੂੰ ਵੀ ਮੈਂ ਮੋੜਾਂ ਸ਼ਾਇਦ।
ਫੇਸ ਕੁਆਲਿਟੀ ਵਿਖਾ ਦਿਓ ਇੱਧਰ ਕੋ
ਲੈ ਵੀ ਲਓ ਵੀ ਭਰਾਵੋ, ਠੀਕ ਆ ਜੀ। ਬਾਕੀ ਵੈੜ ਦੋਸਤੋ ਸਾਂਭਣ ਵਾਲੀ ਆ, ਕੋਈ ਮੇਰਾ ਵੀਰ ਅੱਗੇ ਸਾਂਭ ਲੈ, ਚੰਗੀ ਕੇਅਰ ਕਰ ਲੈ, ਭਰਪੂਰ ਗਈ ਕਰਮਾਂ ਵਾਲੀ ਦਾ ਦੁੱਧ ਚੰਗਾ ਚਵਾ ਜੂਗੀ।
ਸੰਧੂ ਸਾਹਿਬ। ਥੱਲੇ ਪੰਡਾਂ ਹੀ ਪਾ ਦੇਣੀਆਂ ਨੇ ਕਰਮਾਂ ਵਾਲੀ ਨੇ। ਸਫਾਈ ਵੇਖੋ ਕਿੱਡੀ ਜ਼ਿਆਦੀ।
ਹਾਂ
ਝੋਲ ਬਹੁਤ ਜ਼ਿਆਦੀ ਆ, ਮਹਾਰਾਜ ਦੀ ਮਿਹਰ ਨਾਲ ਫਿਰ ਠੰਡੀ ਧੀਰੀ ਬੜੀ ਵੱਛੀ। ਭਾਵੇਂ ਇਸ ਤਰ੍ਹਾਂ ਬੈਠੇ ਰਹੋ, ਇਹਨੂੰ ਕੋਈ ਨਿੰਦ ਵਿਚਾਰ ਨਹੀਂ ਜੀ। ਆ ਵੇਖੋ,
ਵੀ ਚੰਗੀ ਹੈ, ਠੰਡੀ ਠੁੰਡੀ ਬਹੁਤ ਆ ਵਿਚਾਰੇ, ਚੰਗੀ ਹੈ ਕਰਮਾਂ ਵਾਲੀ।
ਮੈਂ ਨਾ ਮੰਗਾ ਪਾਉਣ ਦੀ ਵੀ ਲੋੜ ਨਹੀਂ ਵਿਚਾਰੀ ਨੂੰ, ਏਡੀ ਠੰਡੀ ਵਹਿੜ।
ਤੇ ਇਹ ਸੰਦੀਪ ਕਿੰਨੇ ਦੀ ਦੇ ਦਾਂਗੇ ਅੱਜ ਆਪਾਂ?
ਸੰਧੂ ਸਾਹਿਬ ਮੁੱਲ ਇਹਦਾ ਕਰਦੇ 55,000 ਰੁਪਈਆ ਤੇ 52,000 ਦੀ ਜਾਂਦੀ ਹੈ ਜੀ।
ਨਹੀਂ 50 ਅੰਦਰ ਦਈਏ,
ਆਹ ਗੱਲ ਆ ਕਿਆ ਕਰੋ,
50 ਅੰਦਰ ਦਈਏ ਮਾਲ।
ਚਲੋ 50 ਦੀ ਦੇ ਦਈਏ, 50 ਦੀ ਨਾ ਦੇ ਦਈਏ,
ਹੈ ਵੇਖ ਲਾ, ਛਾਲ ਇੱਕ ਤਾਂ ਤਾਂ ਨੂੰ ਆਈ ਦੀ ਤੇ ਇੱਕ ਆਪਾਂ ਠਾਹ ਨੂੰ ਮਾਰਨ ਵਾਸਤੇ ਹੈਗੇ ਤਿਆਰ ਵੀ ਠਾਹ ਨੂੰ ਮਾਰ ਕੇ ਛਾਲ।
ਤਿੰਨ ਛੱਡ ਦਈਏ 50,000 ਚ 47,000 ਦੀ ਜਾਂਦੀ।
ਹੁਣ ਐ ਜ਼ਿਮੀਂਦਾਰ ਦੀ ਐ ਉਂਗਲ ਖੜੀ ਹੋਈ ਐ ਖਾ ਬਸ, ਠੀਕ ਹੈ, ਖੁਸ਼ ਖੁਸ਼ ਆ ਜੀ।
ਖੋਜੇ ਹੋਣਾ ਤੁਸੀਂ ਖੋਜੇ, ਜੇ ਕੋਈ ਭੈਣ ਭਰਾ ਵੀਡੀਓ ਨੂੰ ਸ਼ੇਅਰ ਕਰਕੇ ਆਊ ਤੇ 46,000 ਦੀ ਵੱਛੀ ਦਊਂਗਾ ਮੈਂ, 46,000 ਦੀ ਵੱਛੀ ਦੇ ਦੂੰ ਸੰਧੂ ਸਾਹਿਬ।
ਚੱਲ ਬਈ ਜਵਾਨ, ਲਓ ਵੀ 46,000 ਦੀ ਵੈੜ ਮਿਲ ਜੂਗੀ। ਵੀਡੀਓ ਮੇਰਾ ਭਰਾ ਕੋਈ ਸ਼ੇਅਰ ਕਰਕੇ ਵੀ ਆਉਂਦਾ, ਬਾਕੀ ਫਰਜ਼ ਤੁਹਾਡਾ ਨਿੱਕਾ ਜਿਹਾ, 1000 ਰੁਪਈਆ ਇਧਰੋਂ ਮਾਨਤਨ ਹੋਰ ਹੋ ਜਾਊਗਾ, ਠੀਕ ਹੈ ਜੀ।
ਹਾਂਜੀ ਹੋ ਜਾਊਗਾ, 46,000 ਦੀ ਵੈੜ ਦੇ ਦਾਂਗੇ ਸੰਧੂ ਸਾਹਿਬ। ਚਲੋ ਬਾਹਰੋਂ ਨਹੀਂ ਆ ਮੇਰੇ ਲਈ ਵੱਛੀ 55 ਦੀ ਜੇ, ਜੇ ਕੋਈ ਵਪਾਰੀ ਵੀ ਲੈ ਜਾਊਗਾ ਉਹ ਵੀ ਵੇਚ ਲੂਗਾ, 2 ਰੁਪਏ ਕਮਾਈ ਕਰ ਲੂਗਾ।
ਹਾਂ ਬਸ ਜੀ, ਬਸ ਬਸ। ਲਓ ਵੀ ਭਰਾਵੋ, ਠੀਕ ਆ ਜੀ। ਤਾਂ ਬਿਲਕੁਲ ਲਾਹ ਲਾ ਕੇ ਸੁੱਟਣ ਵਾਲੀ ਗੱਲਬਾਤ ਆ ਵੀ ਚਲੋ ਕੋਈ ਨਰਮਾ ਪਸ਼ੂ 5-7 7 ਦਿਨ
ਸੰਧੂ ਸਾਹਿਬ ਉੜਦੀਆਂ ਜਾਣ ਵਾਲੇ ਕੰਮ ਕਰਨਾ, ਹੁਣ ਆਪਾਂ ਵੀਡੀਓ ਪਾਉਣੇ ਆ ਤੇ ਵੇਖ ਲਓ ਅਗਲੇ ਦਿਨ ਮਾਲ ਵਿਕ ਜਾਂਦਾ। ਆਪਾਂ ਮਾਲ ਡੱਕਣਾ ਨਹੀਂ, ਆਪਾਂ ਮਾਲ ਵੇਚ ਹੀ ਆਉਣਾ ਹੁਣ ਜੀ।
ਬਸ ਬਸ ਵੇਚ ਹੀ ਆਉਣਾ ਜੀ।
ਹਾਂਜੀ ਹਾਂਜੀ।
ਲੈ ਵੀ ਸੰਦੀਪ ਅਗਲੀ ਆ ਬੈਠ ਦੀ ਕਰੀਏ ਗੱਲਬਾਤ।
ਇਹ ਵੈੜ ਸੰਧੂ ਸਾਹਿਬ ਅੱਜ ਹੀ ਸੂਈ ਸਵਾਈ ਆ, ਪਰਸੋਂ ਦੀ ਸੂਈ ਆ, ਅੱਜ ਹੀ ਆਪਣੇ ਕੋਲ ਆਈ ਆ।
ਹਾਂ ਆ
ਇਹ ਕੋਈ 11-12 ਵਜੇ ਚੋ ਕੇ ਲਿਆਂਦੀ ਆ।
ਠੀਕ ਹੈ।
ਬਾਕੀ ਚਵਾਈ ਚੂਈ ਦੀ ਬੜੀ ਜ਼ਿਆਦਾ ਚੰਗੀ ਆ ਸੰਧੂ ਸਾਹਿਬ।
ਸੂਈ ਕਿੱਦਣ ਹੈ?
ਸੂਈ ਪਰਸੋਂ ਦੀ ਆ ਜੀ, ਮੰਗਾ ਫੜੀ ਵੇਖਿਆ ਮਗਰ ਵੱਛੀ ਆਈ, ਵੱਛੀ ਤੇ ਵੱਛਾ ਵੇਖ ਲੈਂਦੇ ਆ ਸੰਧੂ ਸਾਹਿਬ, ਇੱਕ ਮਿੰਟ ਵੇਖ ਲੈਣਾ ਤੁਸੀਂ।
ਪਰਸੋਂ ਦੀ ਆ। ਵੱਛੀ ਮਗਰ? ਲਓ ਜੀ ਮਗਰ ਵੱਛੀ ਹੈ, ਪਰਸੋਂ ਦੀ ਸੂਈ ਹੈ। ਕੋਈ ਨਹੀਂ, ਕਨਫਰਮ ਕਰਾ ਦਿੰਦੇ ਆ ਵੱਛਾ ਜਾਂ ਵੱਛੀ ਆ।
ਵੱਛਾ ਜੀ, ਵੱਛਾ ਜੀ ਆ, ਵੱਛਾ ਜੀ ਸੰਧੂ ਸਾਹਿਬ ਜੀ।
ਵੱਛਾ ਮਗਰ, ਠੀਕ ਆ ਜੀ। ਪਰਸੋਂ ਦੀ ਸੂਈ ਹੈ। ਤੇ ਬੋਲਾ ਬੋਲਾ ਕਿੰਨਾ ਕੁ ਹੋਊਗਾ ਸੰਦੀਪ?
ਸਾਰੇ ਮੰਗਾ ਪੈਣਾ ਬੋਲਾ ਸੰਧੂ ਸਾਹਿਬ 11-12 ਕਿਲੋ ਹਾਜ਼ਰ ਆਣਾ।
11-12 ਕਿਲੋ।
ਹਾਂਜੀ
ਲਓ ਵੀ 11-12 ਕਿਲੋ ਦੋਸਤੋ ਬੋਲੇ ਬੋਲਾ ਹੈ। ਅੱਜ ਤੀਜਾ ਕੁ ਦਿਨ ਹੀ ਇਹਨੂੰ ਸੂਈ ਨੂੰ ਕਰਮ ਵਾਲੀ ਨੂੰ। ਵੱਛਾ ਮਗਰ ਆ, ਠੀਕ ਆ ਜੀ। ਬੱਚਾ ਲਾ ਦਿੱਤਾ, ਬਾਕੀ 2-2 4-4 ਧਾਰਾਂ ਮਾਰ ਕੇ ਨਾਲ ਦੀ ਨਾਲ ਦਿਖਾ ਦਿੰਦੇ ਆਪਾਂ ਤੁਹਾਨੂੰ, ਠੀਕ ਆ। ਥਣ ਕਰਮ ਵਾਲੀ ਕਿਸੇ ਪਸ਼ੂ ਦਾ ਵੀ ਛੋਟਾ ਨਹੀਂਗਾ, ਜੇ ਵਹਿੜਾਂ ਦੀ ਗੱਲ ਕਰੀਏ ਲੰਬੇ ਥਣ ਆ, ਮੁੱਠੀ ਮੁੱਠੀ, ਠੀਕ ਆ।
ਬੜੀ ਚਵਾਈ ਲੱਗੀ ਸੰਧੂ ਸਾਹਿਬ।
ਆਹ ਦੇਖੋ,
ਮੇਰੇ ਘਰ ਆ ਫੜੀ ਬੱਚਾ
ਠੀਕ ਆ।
ਗਾੜੀ ਕਰ ਦੇਣਾ ਇਹਦਾ।
ਬਾਕੀ ਰੰਗ ਰੁੰਗ ਕਰਮ ਵਾਲੀ ਦਾ ਬਹੁਤ ਵਧੀਆ, ਬਿਲਕੁਲ ਸਾਹੀਵਾਲ ਕ੍ਰਾਸ ਬਰੀਡ ਦੇ ਵਿੱਚ ਵਹਿੜਾ ਦਾ ਕੱਦ ਵੱਡਾ।
ਬਾਲਟੀ ਫੜਨੀ ਇਸ ਤਰ੍ਹਾਂ ਆਪਾਂ ਵਿਖਾ ਦੇਣੀ ਕੋਈ। ਬੱਚਾ ਗਾੜੀ ਕਰਦੇ। ਵੇਖੋ ਸੰਧੂ ਸਾਹਿਬ ਜੀ, ਬੜੀ ਪੋਲੀ ਮੱਛੀ ਮੋਟਰੀ ਆ ਕਰਮਾਂ ਵਾਲੀ ਕੇ।
ਆ
ਠੀਕ ਹੈ ਜੀ
ਆ ਲੈ ਵੀ ਖੋਲੋ ਜਵਾਨੋ,
ਸੰਧੂ ਸਾਹਿਬ, ਥੱਲੇ ਧਾਰਾ ਮਾਰ ਬੈਠੇ ਅੱਜ ਆਪਾਂ ਬਾਲਟੀ ਲੈਣ ਨਹੀਂ ਗਏ, ਚਲੋ ਕੋਈ ਨਹੀਂ, ਗਲਤੀ ਹੋ ਗਈ ਆ।
ਕੋਈ ਗੱਲ ਨਹੀਂ। ਲਓ ਵੀ ਭਰਾਵੋ, ਠੀਕ ਆ ਜੀ। ਕੋਈ 12 11 12 ਲੀਟਰ ਬੋਲੇ ਤੋਂ ਸ਼ੁਰੂਆਤ ਕੀਤੀ ਆ,
ਸੰਧੂ ਸਾਹਿਬ 12 ਕਿਲੋ ਬੋਲਾ ਹਾਜ਼ਰ ਆ, ਲੀਟਰ ਮਰਾ ਦਾਂਗੇ ਆਪਾਂ 12 ਕਿਲੋ ਦੇ ਦੋਵੇਂ ਟਾਈਮ।
ਠੀਕ ਆ। ਸੋ ਮਗਰ ਬੱਚਾ, ਦੂਜਾ ਸੂਆ, ਕੱਦ ਵੱਡਾ,
ਹਾਂਜੀ ਬਾਕੀ ਅੱਜ ਨਾ ਚੋਕੇ ਲੇਟ ਹੀ ਆਈ ਜੀ ਆਪਣੇ ਕੋਲ ਕਰਮਾਂ ਵਾਲੀ।
ਠੀਕ ਆ, ਠੀਕ
ਹਾਂਜੀ ਬਾਕੀ ਠੰਡੀ ਧੀਰੀ ਆ, ਕੋਈ ਉਹੋ ਜਿਹੀ ਗੱਲ ਹੈਗੀ, ਮੰਗਾ ਪਾ ਕੇ ਜਿੱਦਾਂ ਮਰਜ਼ੀ ਕੋਈ ਚੋੜੇ ਖੋਲ ਕੇ ਵਿਖਾ ਮੇਰੇ ਕੇ।
ਠੀਕ ਆ।
ਜੰਮੀ ਪਲੀ ਚੰਗੀ ਸੰਧੂ ਸਾਹਿਬ।
ਲਓ ਵੀ ਕਰੋ ਚੈੱਕ, ਠੀਕ ਆ। ਕੱਦ ਕੁੱਦ ਵੀ ਵੱਡਾ ਪੂਰਾ, ਲੰਬਾਈ ਲੰਬੂਈ ਬੜੀ ਆ।
ਵੱਡੀ ਵੈੜ ਆ, ਨਗਰ ਪੂਰੀ ਆ। ਫਿਰ ਸੰਧੂ ਸਾਹਿਬ ਅੱਜ ਚੋਈ ਚੋ ਕੇ ਲੇਟ ਲਿਆਂਦੀ, 11:30 12 ਵਜੇ ਆਈ ਵੈੜ ਇਹ ਆਪਣੇ ਕੋਲ।
ਹਾਂ
ਮਾਲ ਸਾਰਾ ਅੱਜ ਹੀ ਇਕੱਠਾ ਕੀਤਾ ਜੀ।
ਹਾਂ
ਮੇਰਾ ਤੁਹਾਨੂੰ ਪਤਾ ਵੀ 2 ਦਿਨ ਮੈਂ ਘਰੇ ਰਹਿੰਦਾ ਨਾ, ਇੱਕ ਦਿਨ ਮਾਲ ਹੀ ਇਕੱਠਾ ਕਰਦਾ ਨਾ।
ਹਾਂ
ਕੱਲਾ ਬੰਦਾ ਸੰਧੂ ਸਾਹਿਬ, ਮੇਰਾ ਕਿਹੜਾ ਨਾਲ ਫੌਜਾਂ ਜਾਣ ਵਾਲੀਆਂ।
ਆਹ ਕੱਲਾ ਹੀ ਕੱਲਾ
ਹਾਂਜੀ
ਕੱਲਾ ਹੀ, ਮਾਲਕ ਦੀ ਮਿਹਰ ਨਾਲ 1.25 ਲੱਖ ਵਾਲਾ ਕੰਮ ਹੈਗੇ।
ਹਾਂਜੀ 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 ਹਾਂਜੀ।
8-10 ਪਸ਼ੂ ਇਕੱਠੇ ਕਰਨੇ ਖਾਲਾ ਜੀ ਦਾ ਵਾੜਾ ਹੈ, ਉਹ ਵੀ ਦੂਜੇ ਤੀਜੇ ਦਿਨ।
ਲਿਆ ਅਮਰੀਕੇ ਲਿਆ, ਬੱਚੇ ਨੂੰ ਕਾਹਲਾ ਪੈਣਾ ਇੰਨੇ ਮੁੜ ਕੇ, ਬੱਚੇ ਦਾ ਕਰਦੀ ਮੈਂ ਸੰਧੂ ਸਾਹਿਬ।
ਹਾਂ,
ਅਮਰੀਕਾ ਵੀ ਘੱਟ ਗਿਆ ਪੂਰਾ ਵੀ ਰੱਖੋ ਡੱਕ ਡੱਕ ਕੇ ਸੰਧੂ ਸਾਹਿਬ।
ਡੱਕ ਡੱਕ ਕੇ।
ਅਮਰੀਕੇ ਨੇ ਵੀ ਆਪਦੇ ਵੇਲਿਆਂ 'ਚ ਵਪਾਰ ਕੀਤਾ ਸੰਧੂ ਸਾਹਿਬ।
ਹਾਂ, ਭਲਵਾਨ ਵਾਂਗੂ ਰੋਕਦਾ ਆ ਕੇ ਫਰੰਦੀਪੁਰ ਗੋਪੀ ਵਾਂਗੂ ਹੈ।
ਹਾਂਜੀ ਹਾਂਜੀ, ਇਹਨੇ ਵਪਾਰ ਕੀਤਾ ਆਪਦੇ ਵੇਲੇ ਜਾਣਾ, ਮੈਂ ਵੇਚੀਆਂ ਬੜੀਆਂ।
ਹਾਂ, ਕਹਿੰਦਾ ਘੁੰਮਦਾ ਵਪਾਰੀ ਰਿਹਾ ਹੈ।
ਹਾਂਜੀ ਹਾਂਜੀ। ਉਦੋਂ ਦਾ ਦੱਸਦਾ ਮੈਂ ਹੀ ਸਾਰੀ 3000 ਦੀ ਹੁੰਦੀ ਸੀ। ਅਮਰੀਕਾ ਕਿੰਨੇ ਦੀ ਮੈਂ ਮਿਲਦੀ ਉਦੋਂ ਵੀ?
8000 ਦੀ ਮਿਲਦੀ ਸੰਧੂ ਸਾਹਿਬ ਨੂੰ, ਤਰੀਕ ਤਰੀ ਤੋਂ ਤਰੀ।
8000 ਦੀ।
ਇਹ ਉਦੋਂ ਦਾ ਵਪਾਰੀ ਆ ਇਹ,
ਅੱਛਾ, ਤੇ ਨਫਾ ਕਿੰਨਾ ਕੁ ਲੈ ਲੈਂਦੇ ਰੇ ਅਮਰੀਕ?
ਨਫਾ 1000 ਕੁ ਰੁਪਇਆ ਸੰਧੂ ਸਾਹਿਬ ਮਿਲਦਾ ਸਾਨੂੰ।
ਹਜ਼ਾਰ ਬੜਾ ਸੀ ਉਹਨਾਂ ਟਾਈਮਾਂ ਦਾ, ਬੜਾ ਹਜ਼ਾਰ ਹੀ ਉਦੋਂ ਮਿਲਾ, 50,000
ਉਹਨਾਂ ਤੇਰਾ ਹਜ਼ਾਰ ਹੀ ਬੜਾ ਸੀ।
ਬੜਾ ਮਾਲ ਢੋਇਆ, ਗੱਡੀਆਂ ਦੀ ਗੱਡੀਆਂ ਸੰਧੂ ਸਾਹਿਬ ਮਾਲ ਢੋਤਾ।
ਵਰਗਾ ਸੀ। ਆਹੋ ਹਾਂ, ਇਸੇ ਤਰ੍ਹਾਂ ਹੀ ਆ।
ਹਾਂਜੀ,
ਲੈ ਵੀ ਸੰਦੀਪ, ਬੋਲ ਇਹਦਾ ਮੁੱਲ ਦੱਸ ਵੀਰਾਂ ਨੂੰ।
ਇਹਦਾ ਮੁੱਲ ਸੰਧੂ ਸਾਹਿਬ 62,000 ਰੁਪਇਆ, 60,000 ਦੀ ਵੱਛੀ ਦਈਏ। ਹੈ ਵੀ ਕ੍ਰੋਸ, ਜਰਸੀ ਕ੍ਰੋਸ ਜੀ ਆਉਂਦੀ ਆ ਵੈੜ, ਬਹੁਤ ਜ਼ਿਆਦਾ ਚੰਗੀ ਆ।
60,000 ਦੇ।
ਬਾਕੀ ਗਰਮੀ ਨਹੀਂ ਇਹਨੇ ਮਨਾਉਣੀ, ਗਰਮੀ ਦਾ ਰਹਿਦਾ ਹੀ ਆ ਮਾਲ ਆਪਣਾ ਸਾਰਾ ਅੱਜ।
ਹਾਂ ਹਾਂ, ਆਪਾਂ ਵੀ ਗਰਮੀ ਰਹਿਤ ਹੀ ਬੰਨਾ, 60 ਸੂਟ ਦੀ ਨਹੀਂ।
ਗਰਮੀ ਰਹਿਦੀ ਆ ਮਾਲ ਜਿੰਨਾ ਹੈਗਾ ਅੱਜ। 3000 ਛੋੜ ਕਰੀਏ, ਤਿੰਨ ਉਂਗਲਾਂ
ਹਾਂਜੀ।
ਉਂਗਲਾਂ ਤਿੰਨ ਇਧਰੋਂ ਇੱਕ ਹੀ ਦਿਸਣ ਡਈ ਸਾਨੂੰ।
3000 ਛੋੜ ਕਰ ਦਈਏ, 57,000 ਦੀ ਜਾਨ ਜਾਨ ਦੋ 57।
ਹਾਂ, 57 ਦੀ। ਲਓ ਵੀ
ਭੈਣ ਭਰਾ ਇਹਦਾ ਮਾਣ ਵੀ ਕਰਾਂਗੇ ਸੰਧੂ ਸਾਹਿਬ, ਇਹ ਵੀ ਨਹੀਂ ਗੱਲ ਹੈਗੀ।
ਨਹੀਂ ਨਹੀਂ, ਉਹ ਤਾਂ ਚਲੋ ਆਪਣਾ ਫਰਜ਼ ਬਣਦਾ।
ਜੇ ਕੋਈ ਆਨਲਾਈਨ ਮੰਗਾਊਗਾ ਤਾਂ ਵੀ ਧਾਰਾਂ ਕੱਢ ਕੇ ਵਿਖਾਤੀਆਂ ਆਪਾਂ, ਤਾਂ ਵੀ ਉਹਦਾ ਮਾਣ ਕਰਾਂਗੇ ਭੈਣ ਭਰਾ ਦਾ।
ਨਹੀਂ ਨਹੀਂ, ਪੂਰਾ ਪੂਰਾ। ਲਓ ਵੀ ਇਹ ਦੱਸੋ 57,000 ਦੀ ਹੋ ਜੂਗੀ ਐਂਡ ਤੋਂ ਐਂਡ, 60,000 ਦੇ ਵਿੱਚੋਂ 3000 ਲੈਸ ਆ। ਬਾਕੀ ਥਣ ਥੱਪਾ ਵਧੀਆ ਕਰਮ ਵਾਲੀ ਦਾ, ਸਾਫ ਸੁਥਰੀ ਆ ਜਿੰਨੇ ਵੀ ਆ। ਆ ਬੱਚਾ ਬਿਲਕੁਲ ਮੂਹਰੇ ਤੁਸੀਂ ਵੇਖ ਲਿਆ, ਠੀਕ ਆ ਜੀ। ਐ ਚੱਟਾਂ ਚੁੱਟਣ ਡਈ ਆ ਕਰਮਾਂ ਵਾਲੀ। ਇੱਧਰ ਇੱਕ ਮੱਝ ਦਿਖਾ ਦਿੰਦੇ ਆ, ਜੋੜੀ ਵੈਸੇ ਮੱਝਾਂ ਦੀ ਆ, ਦੋਵੇਂ ਗੱਭਣ ਆ। ਸੰਦੀਪ, ਆਹ ਮੱਝ ਕਿੰਨਵਾਂ ਸੂਆ?
ਸੰਧੂ ਸਾਹਿਬ ਦੂਜਾ ਸੂਆ ਮੋਹਰਾ ਝੋਟੀ ਆ ਗਈ ਜੀ।
ਲਓ ਵੀ ਕਰੋ ਚੈੱਕ।
ਮੋਹਰਾ ਨਸਲ ਦੀ, ਪਹਿਲੇ ਸੂਏ ਦਾ ਰਿਕਾਰਡ ਹੀ ਉਹਨਾਂ ਵੀਰਾਂ ਨੇ ਆਪਾਂ ਨੂੰ 14 ਤੋਂ 14.5 ਕਿਲੋ ਤੱਕ ਦੱਸਿਆ ਜੀ। 13 14 13 14 14.5 ਕਿਲੋ ਤੱਕ ਆਂਦੇ ਕੱਢਦੇ ਰਹੀ।
ਲਓ ਵੀ ਠੀਕ ਆ ਜੀ, ਖੁੱਲੇ ਢਾਂਚੇ ਦੀ ਆ। ਪਿੰਡੇ ਦੀ ਗੱਲ ਕਰ ਲਈਏ, ਚੱਡੇ ਦੀ,
ਬਾਕੀ ਪਿੱਠ ਪੁੜਾ ਵੇਖੋ, ਪਿੱਠ ਪੁੜਾ ਕਿੱਡਾ ਖੁੱਲਾ, ਲੇਵਾ ਵੇਖੋ ਅਜੇ ਕਿੱਡਾ ਖੁੱਲਾ। ਅਜੇ ਮੈਂ ਸੰਧੂ ਸਾਹਿਬ 8 ਦਿਨ ਨਹੀਂ ਸੂੰਦੀ।
ਥੱਬਿਆਂ ਦਾ ਮੇਲ ਬਣਾ ਲੂਗੀ ਹੈ।
ਵਾਦੇ ਨਾਲ ਨੇ ਚੱਡਾ ਲੈਣਾ ਤੁਰਿਆ ਜਾਊ ਕਰਮ ਵਾਲੀ ਤੋਂ।
ਹਾਂ
ਬਾਕੀ ਤਿੱਪਣ ਤਾਂ ਆਪਣੇ ਵੀ ਬਿਲਕੁਲ ਐ ਰੂਹ ਹੀ ਆ।
ਠੀਕ ਆ। ਲਓ ਵੀ ਚੌੜਾ ਪਿੱਠ ਪੁੜਾ ਤੇ ਕਰਮਾਂ ਵਾਲੀ ਥੱਲਿਓਂ ਲੇਵੇ ਦਾ ਤੁਸੀਂ ਵੇਖੋ ਸਟਰਕਚਰ ਬਹੁਤ ਸੋਹਣਾ।
ਸਿੰਘ ਦਾ ਡਿਜ਼ਾਈਨ ਵੀ ਝੋਟੀ ਦਾ ਸੋਹਣਾ, ਬਾਕੀ ਨਿੱਕੀ ਵੱਖੀ ਦੀ ਆ, ਮਧਰੀ ਡੌਲੀ ਦੀ ਆ ਝੋਟੀ, ਜਿੰਨੀ ਹੈਗੀ ਨਿੱਗਰ ਚੰਗੀ ਆ।
ਹਾਂ, ਲੈ ਵੀ ਮਰੀਕ ਭਾ ਤੋਰ ਦਈਏ।
ਤੋਰ ਅਮਰੀਕੇ ਥਣ ਥੱਪਾ ਵੇਖੋ ਕਿੱਡਾ ਚੰਗਾ ਸੰਧੂ ਸਾਹਿਬ। ਇਹ ਵੀ ਚਵਾਂ ਥਣਾਂ ਦੀ ਪੂਰੀ ਪ੍ਰੋਪਰ ਗਰੰਟੀ ਜੇ, ਪਿੱਛੇ ਭਾਰ ਦੀ ਵੀ ਥਣਾਂ ਦੀ ਵੀ।
ਠੀਕ ਆ ਜੀ, ਠੀਕ ਆ।
ਤੋਰੀ ਅਮਰੀਕੇ ਵੀ।
ਸੋ ਫੁੱਲ ਬਾਡੀ weight ਆ ਕਰਮਾਂ ਵਾਲੀ ਦਾ, ਵਜਨ ਵਟਾ ਬਹੁਤ ਆ, ਸਿੰਗਲ ਹੱਡੀ ਦੇ ਵਿੱਚ ਆ, ਪਿੰਡਾ ਪਤਲਾ, ਠੀਕ ਆ। ਤੇ ਇੱਧਰ ਤੋੜ ਕੇ ਤੁਹਾਨੂੰ ਦਿਖਾ ਦਿੰਨੇ ਆਪਾਂ।
ਸੰਧੂ ਸਾਹਿਬ ਰੇਸ਼ਮ ਵਰਗਾ ਪਿੰਡਾ ਬਿਲਕੁਲ ਪਤਲਾ। ਆਹ ਵੇਖੋ, ਇਹ ਕਰਮਾਂ ਵਾਲੀ ਦੁੱਧ ਕਿਉਂ ਕੱਢੂਗੀ, ਦੁੱਧ ਦੇ ਸਿੰਗਾਂ ਚੋਂ ਨਿਕਲ ਜੂਗਾ।
ਹਾਂ
ਬਾਕੀ ਲੇਵਟੀ ਵੇਖੋ ਕਿੱਡਾ ਸਵਾਦੀ ਲੇਵਾ, ਗਿੱਠ ਗਿੱਠ ਤੇ ਥਣ ਲੱਗਾ ਐ, ਤੁਰਦੀ ਕਿ ਨਹੀਂ ਭਲਵਾਨਾਂ ਵਾਂਗੂ ਐ।
ਹਾਂ,
ਅਜੇ ਇੰਨਾ ਹੀ ਚੱਡਾ ਹੋਰ ਬਣਾਉਣਾ ਸੰਧੂ ਸਾਹਿਬ ਇਹਨੇ, ਹਫਤਾ ਲੈ ਜਾਣਾ ਆਰਾਮ ਨਾਲ ਹੀ।
ਬਿਲਕੁਲ ਬਿਲਕੁਲ। ਅਕਸਰ 5-7 ਦਿਨ ਕਿਤੇ ਐਵੇਂ ਇੱਥੇ ਥੋੜਾ ਖੜ ਕੇ ਰਹਿ ਜਾਣਾ ਕੰਮ
ਸੰਧੂ ਸਾਹਿਬ ਪੂਰਾ ਚੱਡਾ ਬਣਾਉਣਾ ਕਰਮ ਵਾਲੀ ਨੇ। ਬਾਕੀ ਲੰਮੀ ਮੈਂ ਆ, ਵੱਡੀ ਮੈਂ ਆ, ਪੂਰੀ ਡੇਅਰੀ ਦੀ ਵੀ ਜਾਣ ਆ ਮੈਂ।
ਆ। ਨਹੀਂ ਨਹੀਂ, ਜਿੰਦ ਜਾਨ ਕਿ ਉੱਥੋਂ ਦੀ ਵੀ।
ਹਾਂਜੀ ਹਾਂਜੀ, ਆ ਜਿੰਨੀ ਹੈਗੀ ਮੈਂ।
ਲਓ ਜੀ, ਬਾਕੀ ਢਾਂਚਾ ਮੈਂ ਤਾਂ ਦੋਸਤੋ ਚੰਗਾ, ਸਟਰਕਚਰ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਮੂੰਹ ਮੱਥੇ ਪੂਰੀ ਆ, ਸ਼ਕੀਨ ਦੀ ਸਾਂ ਸ਼ਕੀਨ ਵੀ ਆ ਕਰਮਾਂ ਵਾਲੀ, ਸਿੰਗ ਛੋਟਾ, ਬਾਕੀ ਹੈ ਪੂਰੀ ਡਬਲ ਕਰਮਾਂ ਵਾਲੀ, ਠੀਕ ਆ।
ਸਫਾਈ ਬਹੁਤ ਜ਼ਿਆਦਾ ਲੱਗੀ ਸੰਧੂ ਸਾਹਿਬ ਝੋਟੀ ਨੂੰ।
ਮੇਨ ਮੁੱਖ ਗੱਲ ਆ ਵੀ ਪਸ਼ੂ ਕਿਸੇ ਭਰਾ ਨੇ ਦੁੱਧ ਚਵਾਈ ਵਾਸਤੇ ਲੈਣਾ ਤੇ ਕਿਆ ਸਾਫ ਸੁਥਰੀ ਆ।
ਇਹ ਵੀ ਅੱਜ ਹੀ ਸੰਧੂ ਸਾਹਿਬ ਆਈ, ਥੋੜਾ ਜਿਹਾ ਚੜਾ ਗਈ ਆ, ਗੱਡੀ ਚ ਆਉਂਦਿਆਂ ਚੜਾ ਗਈ ਆ।
ਹਾਂ
ਮੈਂ ਤਾਂ ਪੂਰੀ ਵੱਤਰੇ ਕਰਮ ਵਾਲੀ।
ਹਾਂ ਹਾਂ,
ਬਾਕੀ ਤੁਸੀਂ ਆਪ ਹੀ ਦੱਸ ਦਿਓ ਭੈਣ ਭਰਾਵਾਂ ਨੂੰ ਹੈਗੀ ਕੋਈ ਕੁਆਲਿਟੀ ਕਿ ਨਹੀਂ ਹੈਗੀ।
ਨਹੀਂ ਕੁਆਲਿਟੀ ਕੁਆਲਿਟੀ, ਬਿੰਦੀਆਂ ਵਾਲਾ ਬਟਨ ਵਾਲਾ ਲੇਵਾ।
ਬਟਨਾਂ ਵਾਲਾ ਲੇਵਾ ਸੰਧੂ ਸਾਹਿਬ ਪੂਰਾ ਭਰਨਾ ਜੇ ਕਰਮ ਵਾਲੀ ਨੇ।
ਹਾਂ, ਐ ਬੋਝ ਬੋਝ ਕੇ ਪੱਬ ਰੱਖਦੀ ਆ ਸੰਦੀਪ ਸਿੰਘ।
ਭਲਵਾਨਾਂ ਵਾਂਗੂ, ਭਲਵਾਨਾਂ ਵਾਂਗੂ ਸੰਧੂ ਸਾਹਿਬ।
ਹਾਂ,
ਸੰਧੂ ਸਾਹਿਬ ਇੱਕ ਪੰਜੀ ਦੀ ਦੇ ਦੀ।
ਇੱਕ ਪੰਜੀ ਦੀ।
ਹਾਂਜੀ,
ਚਲੋ ਡਿਮਾਂਡ ਕਰ ਜੋ ਭਾਵੇਂ ਇੱਕ ਪੰਜੀ, 36, 35 ਕੁਛ ਵੀ ਕਰੀਏ।
10 ਹੀ ਡਾਈਏ ਵਿੱਚੋਂ ਇੱਕ 15 ਦੀ ਜਾਂਦੀ ਹੈ ਮੈਂ।
ਇੱਕ 15 ਦੀ ਆ।
ਹਾਂਜੀ
ਚਲੋ ਹੱਕ ਵੀ ਹੈਗਾ ਮੈਂ ਤਾਂ ਚਲੋ ਇੰਨੇ ਦਾ ਵਿਕਣ ਦਾ।
ਸੰਧੂ ਸਾਹਿਬ, ਇੱਕ 15 ਦੀ ਮੈਂ ਜਾਂਦੀ ਹੈ। ਖੋਜ ਜੇ ਕਰੀਏ ਖੋਜ ਤੁਹਾਨੂੰ ਹੋਰ ਇੱਕ 12 ਦੀ ਦੇ ਦਾਂਗੇ ਸੰਧੂ ਸਾਹਿਬ, ਇੱਕ 12 ਦੀ ਝੋਟੀ ਦੇ ਦਾਂਗੇ।
ਹੋਰ ਕਰਦੇ ਵੀਰੇ ਇੱਕ 12 ਦੀ। ਲੈ ਵੀ ਇੱਕ 12 ਦੀ ਦੋਸਤੋ ਇਹ ਮੱਝ ਮਿਲੂਗੀ ਅੱਜ ਇੱਕ 12 ਦੀ।
ਬਾਕੀ 1.25 ਲੱਖ ਦੀ ਮੈਂ ਆ ਸੰਧੂ ਸਾਹਿਬ, ਇੱਕ 12 ਦੀ ਝੋਟੀ ਦੇ ਦਾਂਗੇ।
ਆ ਬਿੰਦੀਆਂ ਬਟਨਾਂ ਵਾਲਾ ਲੇਵਾ, ਚੱਡੇ ਭਾਂਡੇ ਦੀ ਸਾਫ ਸੁਥਰੀ ਆ। ਕਿਸੇ ਪਾਸਿਓਂ ਮੇਰਾ ਭਰਾ ਕੋਈ ਅੱਗੇ ਪਿੱਛੇ ਖੜ ਕੇ ਨਹੀਂ ਕਹਿ ਸਕਦਾ ਵੀ ਖੁੰਝੀ ਕਿਸੇ ਪਾਸਿਓਂ।
ਸੰਧੂ ਸਾਹਿਬ ਖੁੰਝੀ ਨਹੀਂ ਕਿਸੇ ਗੱਲੋਂ, ਪਿਓਰ ਮੋਹਰਾ ਨਸਲ ਆ ਝੋਟੀ। ਐ ਪੂਛ ਤੋਂ ਲੈ ਕੇ ਸਿਰ ਤੋਂ ਲੈ ਕੇ ਪੂਛ ਤੱਕ ਕਾਲੀ, ਇੰਨੀ ਕੁ ਪੂਛ ਚਿੱਟੀ ਆ, ਚਲੋ 4 ਇੰਚੀ ਥੱਲੇ।
ਆ ਵੀ ਕਾਲਾ ਸੱਪ ਰੰਗਾ ਸੂਟ ਤੂੰ ਸਵਾ ਲਿਆ ਤੇ ਮੁੰਡਿਆਂ ਦੀ ਖੈਰ ਨਹੀਂ ਹੈ।
ਖੈਰ ਨਹੀਂ ਸੰਧੂ ਸਾਹਿਬ, ਲੇਵਾ ਬਹੁਤ ਜ਼ਿਆਦਾ ਚੰਗਾ ਮੈਨੂੰ ਲੱਗਾ। ਬਾਕੀ ਵੇਖੋ
ਬਿਲਕੁਲ ਜੀ ਬਿਲਕੁਲ। ਨਹੀਂ ਨਹੀਂ, ਬਹੁਤ ਵਧੀਆ ਅਲੰਕਾਰ ਚੀਜ਼ ਦੀ ਆ।
ਸੰਧੂ ਸਾਹਿਬ, niliravi ਦੀ ਮਹੀਂ ਆ ਗਈ ਇੱਧਰ।
ਲਓ ਵੀ ਇਧਰ niliravi ਦਾ ਤੋਹਫਾ। ਮੈਂ ਵੀ ਕਿਹੜੀ ਆਈਟਮ ਇੱਥੇ ਨਹੀਂ ਆਉਂਦੀ ਉਹ ਗੱਲ ਕਰੀਏ,
ਮੈਂ ਨਾ ਸੰਧੂ ਸਾਹਿਬ ਜਿਹੜਾ ਜਿਹੜਾ ਜਾਨਵਰ ਕਹੋ ਆਪਾਂ ਉਹੀ ਹਾਜ਼ਰ ਕਰ ਦਿੰਦੇ ਆ।
ਕਿਹੜੀ ਨਸਲ ਬਰੀਡ ਦੀ ਸ਼ੈ ਨਹੀਂ ਆਈ ਇੱਥੇ ਹੈ।
ਸਾਰੀਆਂ ਸੰਧੂ ਸਾਹਿਬ ਆਉਂਦੀਆਂ, ਥਾਰ ਪਾਰਕ ਵੀ ਆਉਂਦੀ ਆ, ਗਲੈਂਡ ਵੀ ਆਉਂਦੀਆਂ, ਸਾਹੀਵਾਲ ਵੀ ਆਉਂਦੀਆਂ, ਹੁਣ ਕਿਹੜੀ ਕਿਹੜੀ ਦੱਸਾਂ, ਸਾਰਾ ਮਾਲ ਹੀ ਆਉਂਦਾ ਜੀ।
ਹਾਂ ਹਾਂ, ਠੀਕ ਆ। ਲੈ ਵੀ ਸੰਦੀਪ, ਕਿੰਨਵਾਂ ਸੂਆ ਫਿਰ?
ਇਹ ਸੰਧੂ ਸਾਹਿਬ ਚਲੋ ਆਪਾਂ ਗਲਤ ਗੱਲ ਨਹੀਂ ਕਰਨੀ, ਆਪਾਂ ਐਵੇਂ ਦੂਜਾ ਗੱਲ ਕਹੀਏ, ਸੂਆ ਦੂਜਾ ਨਹੀਂ, ਤੀਜਾ ਸੂਆ ਪਿਓਰ ਸੂਣੀ ਆ।
ਹਾਂ
14 ਤੋਂ 15 ਲੀਟਰ ਦੁੱਧ ਦੂਜੇ ਸੂਏ ਮੈਂ ਨੇ ਦਿੱਤਾ।
ਹਾਂ
ਬਾਕੀ ਵੇਣਾ ਵੇਖੋ, ਮੈਂ ਦੇ ਪਿੰਡੇ ਦੇ ਸਾਰੀਆਂ ਬਰੀਕ, ਮੈਂ ਦੀ ਚਮੜੀ ਵੇਖੋ ਕਿੱਡੀ ਬਰੀਕ ਆ।
ਹਾਂ
ਬਾਕੀ ਥਣ ਤੱਪਾ ਚੰਗਾ ਲੱਗਾ, ਤਪਾਈ ਬਹੁਤ ਹੀ ਜ਼ਿਆਦਾ ਚੰਗੀ ਲੱਗੀ।
ਹਾਂ, ਇਹਨੂੰ ਕਹਿੰਦੇ ਵੀ ਅੱਗੋਂ ਸਟਾਰਟ ਹੋ ਕੇ ਤੇ ਸੂ ਤੱਕ ਲੇਵਾ ਬਣਾਈ ਖੜੀ ਆ।
ਸੂ ਤੱਕ ਲੇਵਾ ਸੰਧੂ ਸਾਹਿਬ ਇਹਨੂੰ ਕਹਿੰਦੇ। ਅਜੇ ਮਹੀਨੇ 4-5 ਦਿਨ ਕਰਮਾਂ ਵਾਲੀ ਨਾਲ ਲਏ ਨੇ, ਵੇਖੋ ਕਿੱਥੇ ਲੱਗੀ ਹੈ।
ਹਾਂ, ਲਓ ਵੀ ਪਰਾਤ ਜਿਹੜਾ ਲੇਵਾ ਤਿਆਰ ਕਰੂ ਕਰਮ ਵਾਲੀ, ਠੀਕ ਆ ਜੀ।
ਮਹਾਰਾਜ ਦੀ ਕਿਰਪਾ ਸੰਧੂ ਸਾਹਿਬ, ਵੇਖੋ ਕਿੱਥੇ ਲਾਈ ਫਿਰਦੀ ਲੇਵਾ।
ਇਹਨੂੰ ਆਖਾਂਗੇ ਵੀ ਪੰਡਾ ਹੀ ਪਾਊਗੀ ਕਰਮ ਵਾਲੀ ਕਿਤੇ 2-4 ਦਿਨ।
ਸਟੇਟ ਬੜਾ ਬਾਕੀ ਨਹੀਂ ਮਿਲਦਾ, ਬੜਾ ਘੱਟ ਮਿਲਦਾ, ਤੁਹਾਨੂੰ ਵੀ ਪਤਾ।
ਸਿੱਧਾ ਪਟਾ ਆਉਂਦਾ, ਅੱਖਾਂ ਬਿਲਕੁਲ ਬਿੱਲੀਆਂ ਜਵਾਬ, ਚਾਰੇ ਪੈਰ ਨਿਸ਼ਾਨ ਪ੍ਰੋਪਰ ਤੁਸੀਂ ਦੇਖ ਲਓ।
ਸਾਰ ਤੇ ਵੀ ਸੰਧੂ ਸਾਹਿਬ ਹੈਗਾ ਜੇ ਜਵਾਬ।
ਤੇ ਬਾਕੀ ਢਾਂਚੇ ਬਣਤਰ ਦੀ ਚੰਗੀ ਆ।
ਆਹ ਵੇਖ ਲਓ,
ਮੈਂ ਇੱਧਰ ਸਾਰ ਦੇ ਵੀ ਨਿਸ਼ਾਨ ਆ ਗਿਆ ਜੀ, ਠੀਕ ਆ। ਬਾਕੀ ਕਰਮਾਂ ਵਾਲੀ ਥੱਲਿਓਂ ਵੇਖੋ ਤੁਸੀਂ ਕਿੱਡੀ ਚੱਡੇ ਲੇਵੇ ਦੀ ਸਾਫ ਸੁਥਰੀ ਆ, ਠੀਕ ਆ। ਤੇ ਤੀਜੇ ਸੂਬੇ ਕਰਮਾਂ ਵਾਲੀ ਭਾਗ ਲਾ ਦੂਗੀ ਇਹ ਵੀ। ਲੈ ਵੀ ਅਮਰੀਕ ਖੋਲ ਵੀਰ, ਤੋੜ ਕੇ ਦਿਖਾ ਦੇ।
ਤੋੜ ਕੇ ਵਿਖਾ।
ਬਾਕੀ ਸੰਦੀਪ ਐ ਬੜੀ ਪੂਰੀ ਪੂਰੀ ਤਿੱਪਣ ਤਸੱਲੀ ਨਾਲ।
ਐ ਤਸੱਲੀ ਕਰਕੇ ਲਿਆਂਦੀ ਸੰਧੂ ਸਾਹਿਬ, 5 ਰੁਪਈਆਂ ਦੇ ਲਾ ਕੇ ਐ ਤਸੱਲੀ ਪੂਰੀ ਕੀਤੀ ਆ ਮੈਂ ਦੀ।
ਹਾਂ,
ਬਾਕੀ ਲੇਵਾ ਲੂਆ ਬੜਾ ਚੰਗਾ ਮੈਂ ਦਾ।
ਡਿਜ਼ਾਈਨ ਡਿਜ਼ੂਨ ਚੰਗਾ ਹੈ।
ਹਾਂਜੀ, ਬੜੀ ਜੰਮੀ ਵੀ ਚੰਗੀ, ਸਾਂਭੀ ਵੀ ਚੰਗੀ ਕਿਸੇ ਨੇ।
ਹਾਂ, ਲਓ ਵੀ ਮਾਰੋ ਝਾਤ ਤੇ ਕਿਆ ਗੱਲਬਾਤ ਹੈ ਸੰਦੀਪ।
ਮਾਰੋ ਝਾਤ, ਕਿਆ ਗੱਲਬਾਤ ਆ, ਲੁੱਟ ਲੋ ਮੇਲਾ।
ਹੈ ਆਹੋ,
ਇਹ ਤਾਂ ਸੰਧੂ ਸਾਹਿਬ ਉੱਡਦੀ ਜਾਣੀ ਕਰਮਾਂ ਵਾਲੀ।
ਨਹੀਂ ਨਹੀਂ, ਬਹੁਤ ਸੋਹਣੀ ਹੈ। ਉੱਤੋਂ ਵੇਖ ਪੂਰੇ ਖੁੱਡੇ ਵੇਖ, ਪਿੱਠ ਪੁੜਾ ਵੇਖ।
ਹਾਂ, ਪਿੱਠ ਪੁੜਾ ਕਿੱਡਾ ਚੰਗਾ ਲੱਗਾ ਸੰਧੂ ਸਾਹਿਬ ਮੈਂ ਨੂੰ, 3 ਮੀਟਰ ਤੇ ਪਿੱਠ ਪਿੱਛਾ ਹੀ ਚੌੜਾ ਕਰਮਾਂ ਵਾਲੀ ਦਾ।
ਲਓ ਵੀ ਤਾਂ ਬਿਊਟੀ ਬਿਆਟੀ ਬਹੁਤ ਸੋਹਣੀ ਆ, ਵੱਡੀ ਵੱਡੀ ਆ, ਵੱਡੀ ਹੈ ਕਿ ਵੈਸੇ ਆਪਾਂ ਚਲੋ ਨੀਲੀ ਰਾਵੀ ਮੱਝਾਂ ਜਾਂ ਵੈਸੇ ਗੱਲ ਕਰਦੇ ਮਧਰੀ ਡੌਲੀ ਚ ਹੁੰਦੀਆਂ, ਚਲੋ ਇਹਦਾ ਕੱਦ ਕੁੱਦ ਚੰਗਾ।
ਬਾਕੀ ਵਜਨ ਵਟਾ ਵੱਡਾ ਵਾ, ਵੱਡੀ ਮਹੀਂ ਆ। ਹਾਂਜੀ, ਪੂਰਾ ਕੱਦ ਫੁੱਲ ਸਾਈਜ਼ ਆ। ਬਾਕੀ ਲੇਵਾ ਵੇਖੋ ਕਿੱਡਾ ਲੰਮਾ ਸੰਧੂ ਸਾਹਿਬ, ਗਾਂਹ ਤੋਂ ਲੈ ਕੇ ਪਛਾਂ ਤੱਕ ਸਾਰ ਤੱਕ ਚੜੀ ਫਿਰਦੀ ਮੈਂ।
ਹਾਂ, ਨਹੀਂ ਪੂਰੇ ਰੰਗ ਭਾਗ ਲੱਗੇ ਆ।
ਅਜੇ 3-4 ਦਿਨ ਲਏ ਨੇ ਮੈਂ ਨੇ।
ਲਓ ਵੀ ਠੀਕ ਆ ਜੀ, ਲੁੱਸ ਲੁੱਸ ਕਰਦੀ ਕਿ ਨਹੀਂ?
ਹਾਂਜੀ,
ਹਾਂ,
ਸਾਫ ਸੁਥਰੀ ਬੜੀ ਸੰਧੂ ਸਾਹਿਬ।
ਲਓ ਵੀ ਦੋਸਤੋ, ਬਾਕੀ ਇਹ ਮੱਝ ਆਪਾਂ ਤੁਹਾਨੂੰ ਐਂਡ ਦੇ ਵਿੱਚ ਦਿਖਾਉਣੀ ਸੀ, niliravi ਦੀ ਮੱਝ ਆ, ਤੀਜਾ ਸੂਆ ਕਰਮਾਂ ਵਾਲੀ ਸੂੰਦੀ ਆ, ਤਾਂ ਦਿਨ ਕਰਮਾਂ ਵਾਲੀ ਬਸ ਅੱਜ ਭਲਕ ਕੱਲ ਪਰਸੋਂ ਤੱਕ ਪੂਰੀ ਤਿਆਰੀ ਤੇ ਹੀ ਆ।
ਹਾਂਜੀ ਹਾਂਜੀ,
ਬਾਕੀ ਇਹਦੇ ਚੱਜ ਚੇਤਾ ਨਹੀਂ ਕੱਢ ਜਦੋਂ 2-4 ਦਿਨ ਕੱਢ ਹੀ ਜਾਵੇ।
ਨਹੀਂ ਸੰਧੂ ਸਾਹਿਬ ਅਜੇ 2-4 ਦਿਨ ਲਏ ਨੇ ਮੈਂ ਨੇ, ਚੰਗਾ ਚੱਡਾ ਭਰੂਗੀ ਕਰਮ ਵਾਲੀ ਮੈਂ।
ਹਾਂ ਬਿਲਕੁਲ, ਲੈ
ਬਾਕੀ ਸਾਫ ਸੁਥਰੀ ਬਹੁਤ ਜ਼ਿਆਦੀ ਹੈ ਕਰਮ ਵਾਲੀ।
ਚੰਗੀ ਆ।
ਹਾਂਜੀ
ਹਾਂ ਸੰਦੀਪਿਆ, ਕਿੰਨੇ ਦੀ ਦੇਣੀ ਫਿਰ
ਸੰਧੂ ਸਾਹਿਬ, ਮੁੱਲ ਆਪਾਂ ਡੇਢ ਵੀ ਕਰ ਲਈਏ ਤੇ ਤਾਂ ਵੀ ਇਹਦਾ ਨਾਰਮਲ ਹੀ ਆ, ਤਰ੍ਹਾਂ ਜਿਸ ਤਰ੍ਹਾਂ ਬਾਹਰ ਭੈਣ ਭਰਾ ਕਰਦੇ ਆ, ਪਰ ਆਪਾਂ ਜਾਇਜ਼ ਹੀ ਕਰਨਾ।
ਭੈਣ? ਆਹ
1.30 ਡਿਮਾਂਡ ਜੀ, 1.25 ਦੀ ਦੇ ਦਈਏ ਮੈਂ।
ਇੱਕ ਪੰਜੀ ਦੀ।
ਹਾਂਜੀ,
ਇੱਕੋ ਇੱਕ ਗੱਲ ਕਰ,
20 ਦੀ ਦੇ ਦਈਏ,
ਮਾਰ ਦੀ ਨਿੱਕੀ ਜਿਹੀ ਛਾਲ ਹੋਰ।
17 ਦੀ ਜਾਣ ਦੋ, ਇਹ ਤੋਂ ਘੱਟ ਨਹੀਂ ਹੋਣੀ। ਠੀਕ ਆ, 1.17 ਦੀ ਮੈਂ ਦੇਣਾ ਪਿਓਰ niliravi ਦੀ, 1.17 ਦੀ ਮੈਂ ਦੇ ਦਾਂਗੇ।
ਲਓ ਵੀ 17 ਦੀ ਦੋਸਤੋ ਇਹ ਮੱਝ ਮਿਲ ਜੂਗੀ, ਹਾਂ ਜਾਂ ਨਾ 17 ਦੀ, ਠੀਕ ਆ। ਬਾਕੀ ਮੇਰਾ ਭਰਾ ਵੇਖੋ ਆਪਦਾ ਇੱਕ ਦੋ ਥਾਵਾਂ ਤੋਂ ਟਰਾਈ ਮਾਰ ਕੇ ਫਿਰ ਵੀ ਵਿਜ਼ਿਟ ਕਰ ਸਕਦੇ ਜੀ।
ਸੰਧੂ ਸਾਹਿਬ ਜਿੱਦਾਂ ਮਰਜ਼ੀ ਤਸੱਲੀ ਕਰਕੇ, ਪਿੱਛੇ ਭਾਰ ਦੀ ਫੁੱਲ ਗਰੰਟੀ, ਥਣਾਂ ਦੀ ਫੁੱਲ ਗਰੰਟੀ ਆ।
ਹਾਂ
ਪਿਓਰ niliravi, ਚਲੋ ਮਿਲਦੀ ਵੀ ਘੱਟ ਆ niliravi, ਕਈ ਭੈਣ ਭਰਾ ਮੰਗਦੇ ਵੀ ਬਹੁਤ ਆ ਚਲੋ niliravi ਮੈਂ।
ਬਿਲਕੁਲ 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 ਜੀ ਬਿਲਕੁਲ।
ਹਾਂਜੀ,
ਲਓ ਵੀ ਭਰਾਵੋ, ਚੰਗੀ ਖਾਸ ਸਪੈਸ਼ਲ ਇਹ ਮੱਝ ਤੀਜਾ ਸੂਆ ਸੂਣ ਵਾਲੀ ਕਰਮ ਵਾਲੀ ਤਿਆਰੀ ਤੇ ਆ, ਇੱਕ 17 ਦੀ ਹਾਂ ਜਾਂ ਨਾ?
ਉਹ ਤਰ੍ਹਾਂ ਮੈਂ ਸੰਧੂ ਸਾਹਿਬ ਡੇਢ ਦਾ ਵੀ ਪੱਖ ਰੱਖਦੀ ਆ, ਪਰ ਆਪਾਂ ਜੇ ਭਾਣਾ ਲਈ ਤੇ ਭਾਣਾ ਹੀ ਦੇ ਦੇਣੀ ਆ।
ਹਾਂ ਨਹੀਂ ਨਹੀਂ, ਬਿਲਕੁਲ ਜੀ ਬਿਲਕੁਲ,
ਰੁਪਈਆ 2000 ਪਾਈ ਦਾ ਆਪਾਂ ਫੜਾ ਦੇਣੀ, ਆਪਾਂ ਨਾ ਅੱਗੇ ਕਰਨੀ ਆ।
ਇਹ ਕੋਈ ਕੱਢਣ ਪਾਉਣ ਨੂੰ ਅਗਲੇ ਕੋਲ ਵੀ ਰਹਿ ਜੇ ਕੁਛ।
ਹਾਂਜੀ ਹਾਂਜੀ,
ਲੈ ਵੀ ਸੰਦੀਪ, ਇਹ ਅੱਜ ਨਾਗ ਨੇ ਆਪਣੇ ਕੋਲ ਟੋਟਲ 5-6 ਗਾ।
5-6 ਨਾਗ ਆ ਸੰਧੂ ਸਾਹਿਬ, ਟੋਟਲ 6 ਨਾਗ ਹੈ ਜੀ ਟੋਟਲ।
ਹਾਂ,
6 ਲੱਖ।
ਹਾਂਜੀ,
ਤੇ ਨੰਬਰ ਕਰ ਦਈਏ ਸਾਂਝੇ ਫਿਰ।
84370 ਜੀ, 38939 ਜੀ।
ਹਾਂ ਹਾਂ ਠੀਕ,
ਇੱਕ ਹੈਗਾ 98146 ਜੀ, 38939 ਜੀ।
ਠੀਕ ਆ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਜੀ।
ਲਓ ਵੀ ਭਰਾਵੋ, ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ 6 ਨਾਗ ਦਿਖਾਉਣੇ ਸੀ ਤੁਹਾਨੂੰ, ਚਾਰ ਵਹਿੜਾਂ ਦਿਖਾਤੀਆਂ ਨੇ ਤੇ ਦੋ ਮੱਝਾਂ, ਠੀਕ ਹੈ ਜੀ। ਗੱਬਣ ਪਸ਼ੂ ਅੱਜ ਜ਼ਿਆਦਾਤਰ ਸੀਗੇ ਤੇ ਤਿੱਪ ਕੇ ਆਪਾਂ ਨਾਲ ਦੀ ਨਾਲ ਤਸੱਲੀ ਕਰਾਤੀ ਹੈ ਸਾਰੇ ਫਾਰਮਰ ਭਰਾਵਾਂ ਨੂੰ। ਬਾਕੀ ਮੇਰਾ ਵੀਰ ਇੱਥੇ ਵਿਜ਼ਿਟ ਕਰਕੇ ਆਪਣੀ ਤਸੱਲੀ ਕਰ ਲਿਆ ਜੇ ਤਿੱਪ ਕੇ, ਤੇ ਜਿਹੜਾ ਕੋਈ ਸੂਆ ਸੋਇਆ ਪਸ਼ੂ ਤੁਹਾਨੂੰ ਇੱਕ ਅੱਧਾ ਨਗ ਦਿਖਾਇਆ ਤੇ ਚੋ ਕੇ ਦੋ ਟਾਈਮ ਤਸੱਲੀ ਕਰ ਲਿਓ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।